ਫਰਿਸ਼ਤੇ ਕਹਿੰਦੇ ਕਿਉਂ ਹੱਸੇ? ਓਏ ਕਹਿੰਦੇ ਸ਼ੁਕਰ ਹੈ, ਸ਼ੁਕਰ ਹੈ ਇੱਕ ਆਤਮਾ ਛੁਡਾ ਕੇ ਲੈ ਗਿਆ, ਇੱਕ ਆਤਮਾ। ਕਹਿੰਦਾ ਜੇ ਉਹ ਮੈਨੂੰ ਕਹਿ ਦਿੰਦਾ ਕਿ ਅੱਜ ਤੋਂ ਬਾਅਦ ਇਸ ਦੁਨੀਆ ਤੇ ਕਿਸੇ ਦੀ ਮੌਤ ਨਹੀਂ ਹੋਣੀ ਚਾਹੀਦੀ, ਕਹਿੰਦੇ ਅੱਲਾਹ ਪਾਕ ਕਹਿੰਦੇ ਮੇਰੇ ਵਿੱਚ ਵੀ ਤਾਕਤ ਨਹੀਂ ਕਿ ਮੈਂ ਜਾ ਕੇ ਕਿਸੇ ਨੂੰ ਲੈ ਕੇ ਧਰਤੀ ਤੋਂ ਉੱਪਰ ਲੈ ਆਵਾਂ। ਕਹਿੰਦਾ ਉਹਦਾ ਨਾਮ ਹੈ ਕੁਤਬੇ ਰਬਾਨੀ ਮਹਿਬੂਬ ਸੁਬਾਨੀ ਜਾਂ ਗੌਸ ਅਬਦੁਲ ਕਾਦਰ ਜਿਲਾਨੀ ਗਿਆਰ੍ਹਵੀਂ ਵਾਲੀ ਸਰਕਾਰ, ਉਹਨੂੰ ਗਿਆਰ੍ਹਵੀਂ ਵਾਲਾ ਕਹਿੰਦੇ ਆ। ਆ ਬਾਬੇ ਕਿਤੇ ਹੋਰ ਨਾ ਦਾਖੂ ਦਾ ਨਾ ਲੈ ਲਈ। ਮੈਂ ਪਹਿਲੇ ਕਿਹਾ ਮੈਨੂੰ ਮਾਇਆ ਦੀ ਲੋੜ ਨਹੀਂ, ਆ ਦਾਰੂ ਪੀ ਕੇ ਮੇਰੇ ਨੇੜੇ ਨਾ ਆ ਜਾਈਂ, ਕਿਤੇ ਇਹ ਨਾ ਹੋਵੇ ਕੱਲ ਪਰਸੋਂ ਨੂੰ ਭੋਗ ਪੈ ਜਾਵੇ ਤਾਂ ਫਿਰ ਲੋਕਾਂ ਨੂੰ ਕਹਿੰਦਾ ਫਿਰ ਮੈਂ ਕਿੱਧਰ ਚਲਾ ਗਿਆ। ਫਕੀਰਾਂ ਦੇ ਪੁੱਤਾਂ ਸੀ, ਮਿੰਟ 'ਚ ਚੌੜ ਬਾਣੀ ਕਰ ਦੂੰ ਮਿੰਟ 'ਚ। ਇੱਥੇ ਬਖਸ਼ਿਸ਼ ਨਹੀਂ ਹੋਣੀ, ਖਵਾਜਾ ਸਾਹਿਬ ਦਾ ਦਰਬਾਰ ਹੈ। ਗੱਲ ਦੇਖ ਲੈ ਕਿਹਦੀ ਚੱਲ ਰਹੀ ਹੈ, ਗੱਲ ਮੌਤ ਦੀ ਚੱਲ ਰਹੀ ਹੈ, ਕਿਤੇ ਉਹਦੀ ਜਗ੍ਹਾ ਤੂੰ ਚੱਕਿਆ ਜਾਵੇਂ।